ਦੋਸਤੋ, ਕਮਰਾ ਤਾਂ ਅੱਧਾ ਦਾ ਮਿਲਿਆ ਢਾਈ ਸੌ ਢਾਈ ਸੌ
ਢਾਈ ਸੌ ਜੀ। ਢਾਈ ਸੌ ਬੈੱਡ ਬੁੱਡ ਲੱਗਾ ਹੋਇਆ।
ਢਾਈ ਢਾਈ ਸੌ ਰੁਪਏ 'ਚ ਕਮਰਾ ਮਿਲ ਗਿਆ।
ਦਰੀ ਵਿਛੀ ਆ, ਸੌਣਾ ਹੀ ਆ, ਹੋਰ ਕੁਝ ਨਹੀਂ ਕਰਨਾ।
ਢਾਈ ਸੌ ਰੁਪਏ 'ਚ ਕਮਰਾ ਮਿਲ ਗਿਆ, ਲੈਂਟਰ ਪਿਆ।
ਕੁੰਡੀ ਵਾਲਾ ਰਾਤ ਨੂੰ ਫੋਨ ਨਾ ਚੋਰੀ ਹੋਵੇ। ਉਹਨੇ ਦੀ ਤੂੰ ਧਰਮਸ਼ਾਲਾ ਜਿੰਨੇ ਦੇ ਫੋਨ ਨਹੀਂ ਆਇਆ ਰਾਤ ਨੂੰ।
ਢਾਈ ਸੌ ਰੁਪਏ 'ਚ ਕਮਰਾ ਮਿਲ ਗਿਆ, ਬਹੁਤ ਸਸਤੇ ਕਮਰੇ ਆ ਤੇ ਤੁਸੀਂ ਵੀ ਆ ਸਕਦੇ ਆ ਇੱਥੇ।
ਤੁਸੀਂ ਆਓ, ਰਹੋ, ਆਣ ਕੇ ਮਾਹੌਲ ਚਾਲ ਦੇਖੋ ਇੱਧਰ ਦਾ।
ਗੱਦੇ ਲੱਗੇ ਆ ਵਧੀਆ,
ਢਾਈ ਸੌ ਤੁਸੀਂ ਵੀ ਖਰਚੋ ਜੇ ਅਸੀਂ ਖਰਚਿਆ ਹੋਇਆ।
ਗੱਦੇ ਲੱਗੇ ਗੱਦੇ ਲੱਗੇ ਆ ਸਪਰਿੰਗ ਵਾਲੇ,
ਸਪੈਸ਼ਲ ਬੈੱਡ ਲੱਗਾ ਮਿਲਿਆ, ਦੇਖ ਲਓ।
ਸਪਰਿੰਗ ਵਾਲੇ।
ਬੈੱਡ ਹੈਗਾ ਪੰਦਰਾਂ ਬਾਈ ਪੰਦਰਾਂ ਦਾ।
ਬਾਬਾ ਜੀ
ਤੁਸੀਂ ਆਰਾਮ ਨਾਲ ਸੌ ਸਕਦੇ, ਦਸ ਬੰਦੇ ਆਣ ਕੇ ਆਰਾਮ ਨਾਲ ਇੱਕ ਬੈੱਡ ਤੇ ਸੌ ਸਕਦੇ ਆ।
ਹਾਂ ਠੀਕ ਆ।
ਹਾਂ, ਠੀਕ ਆ।
ਬਾਕੀ ਬਲੌਗ ਨੂੰ ਪੂਰਾ ਦੇਖਿਓ, ਐਟਮਾਂ ਬਹੁਤ ਲੱਗੀ ਸਾਡੇ। ਕਿੰਨੇ ਵਜੇ ਪਹੁੰਚੇ? ਢਾਈ ਵੱਜ ਗਏ ਰਾਤ ਦੇ, ਢਾਈ ਵਜੇ ਪਹੁੰਚ ਗਏ ਆ।
ਹਾਂਜੀ, ਤੁਸੀਂ ਵੀ ਕਿਤੇ ਇਹਨੂੰ ਦੇਖ ਕੇ ਜ਼ੁਲਫਾਂ ਦੇ ਜਾਲ 'ਚ ਨਾ ਫਸ ਜਾਓ। ਮੈਂ ਪਹਿਲੀ ਵਾਰ ਵਾਰ ਦੱਸਣ ਡਿਆ ਤੁਹਾਨੂੰ, ਠੀਕ ਆ? ਜਿਹੜਾ ਜ਼ੁਲਫ 'ਚ ਫਸ ਗਿਆ ਉਹ ਮਰ ਗਿਆ।
ਹੋ ਗਿਆ, ਮਰ ਗਿਆ ਮੁਸ਼ਕ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? I hope ਸਾਰੇ ਠੀਕ ਹੀ ਹੋਣਗੇ। ਲੋ ਜੀ, ਆਪਾਂ ਚੱਲੇ ਆ ਜੀ ਕਿਤੇ ਘੁੰਮਣ ਫਿਰਨ ਦਾ ਪਲਾਨ ਬਣਾਇਆ ਆ, ਬਟ ਹਜੇ ਪਤਾ ਨਹੀਂ ਜਾਣਾ ਕਿੱਥੇ ਆ। ਤੇ ਮੈਂ ਆ ਤੇ ਮੇਰੇ ਨਾਲ ਦੋ ਮੁੰਡੇ ਹੋਰ ਆ, ਤੇ ਚਲੋ ਦੇਖਦੇ ਆ ਕਿੱਥੇ ਜਾਂਦੇ ਆ ਤੇ ਕਿੱਥੇ ਦਾ ਪਲਾਨ ਬਣਦਾ ਆ। ਟਾਈਮ ਹੋ ਗਿਆ ਆ ਛੇ ਵੱਜ ਕੇ ਦਸ ਮਿੰਟ। ਘਰੋਂ ਲੱਗਿਆ ਨਿਕਲਣ, ਕੱਪੜੇ ਵਗੈਰਾ ਜੋ ਵੀ ਸੀਗੇ ਮਾੜੇ ਮੋਟੇ ਪਾ ਲਏ ਆ, ਬਲੈਕ ਜੋ ਵੀ ਕਲਰ, ਦੋ ਤਿੰਨ ਕਲਰ ਪਤਾ ਨਹੀਂ ਕਿਹੜੇ ਆ ਇਹ। ਇੱਧਰੋਂ ਆਪਣੀ ਕਿੱਟ, ਕਿੱਟ ਦੇ ਵਿੱਚ ਸਾਰਾ ਸਮਾਨ ਪੂਰਾ ਪ੍ਰੋਪਰ ਰੈਡੀ ਆ। ਤੇ ਦੋ ਜਾਂ ਤਿੰਨ ਦਿਨ ਘੁੰਮ ਕੇ ਆ ਜਾਂਗੇ ਵਾਪਸੀ। ਘੁੰਮਣ ਨੂੰ ਬਹੁਤ ਦਿਲ ਕਰਦਾ ਸੀ, ਘਰੋਂ ਲੱਗਿਆ ਨਿਕਲਣ। ਨਾਲ ਦਾ ਵੀ ਤਿਆਰ ਹੋ ਗਿਆ ਆ ਤੇ ਉਹਨੂੰ ਫੋਨ ਕੀਤਾ ਸੀ, ਕਹਿੰਦਾ ਆ ਜਾ ਘਰੇ, ਮੈਂ ਤਿਆਰ ਆ। ਤੇ ਨਾਲ ਮੇਰੇ ਮਾਮੇ ਦਾ ਮੁੰਡਾ, ਉਹ ਵੀ ਤਿਆਰ ਹੁੰਦਾ ਪਿਆ ਆ। ਅਸੀਂ ਚੱਲੇ ਆ ਤਿੰਨ ਜਣੇ ਤੇ ਜਾਣਾ ਪਹਾੜੀ ਏਰੀਏ 'ਚ ਆ। ਤੁਹਾਨੂੰ ਪਤਾ ਆਪਾਂ ਪਹਾੜੀ ਏਰੀਏ 'ਚ ਜਾਈਦਾ, ਪਹਾੜੀ ਏਰੀਆ ਆਪਾਂ ਨੂੰ ਬਹੁਤ ਪਸੰਦ ਆ, ਘੁੰਮੀਦਾ ਫਿਰੀਦਾ ਉੱਧਰ, ਵਧੀਆ ਲੱਗਦਾ ਘੁੰਮਣਾ ਫਿਰਨਾ। ਤੇ ਤੁਹਾਨੂੰ ਵੀ ਸਾਰਾ ਆਪਾਂ ਏਰੀਆ ਦਿਖਾਵਾਂਗੇ ਤੇ ਮਜ਼ੇ ਪੂਰੇ ਕਰਾਂਗੇ, ਚਿੱਲ ਕਰਾਂਗੇ। ਤੇ ਜੋ ਜੋ ਵੀ ਚਿੱਲ ਜਿੰਨਾ ਵੀ ਕਰਾਂਗੇ, ਜਿੱਥੇ ਵੀ ਘੁੰਮਾਂਗੇ, ਸਾਰਾ ਬਲੌਗ ਵਿੱਚ ਸ਼ੋਅ ਕਰਾਊਂਗਾ ਤੇ ਬਲੌਗ ਨੂੰ ਦੇਖੀ ਚੱਲਿਓ। ਤੇ ਪੁਰਾਣੇ ਬਲੌਗਾਂ ਨੂੰ ਬਹੁਤ ਪਿਆਰ ਦਿੱਤਾ, ਨਵੇਂ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਿਓ। ਬਾਕੀ ਲਵ you all, blog ਨਾਲ ਬਣੇ ਰਹੋ, ਗਾਂਹ ਤੋਂ ਗਾਂਹ ਤੁਹਾਡੇ ਨਾਲ ਹਰੇਕ ਚੀਜ਼ ਸ਼ੇਅਰ ਕਰਾਂਗੇ।
ਕਾਤੀ
ਹਾਂਜੀ ਬਾਬਿਓ, ਕੀ ਹਾਲ ਚਾਲ ਜੀ ਸਾਰਿਆਂ ਦਾ? ਲੋ ਜੀ, ਆਪਾਂ ਹੋ ਗਿਆ ਰੈਡੀ ਸ਼ੈਡੀ। ਬਹਿ ਵੀ ਮੈਂ ਚੱਲਾਂ, ਬਹਿ ਜਾ।
ਬਾਹਰ ਕੱਢ ਲਾ।
ਆਉਣਾ ਵੇ, ਪੈਸੇ ਦਿਓ ਪੈਸੇ।
ਹਾਂਜੀ।
ਲੈ ਵੀ ਮੈਨੂੰ ਵੜ। ਲੋ ਜੀ, ਆਪਾਂ ਆ ਗਏ ਹਾਂ ਹੁਸ਼ਿਆਰਪੁਰ ਤੇ ਮਾਜਾ ਲੈਣਾ ਸੀ, ਮਾਜਾ ਲੈ ਲਿਆ। ਮੰਨੂ ਭਰਾ ਕਹਿੰਦਾ ਮਾਜਾ ਪੀਣਾ ਆ, ਮਾਝੇ ਦੀ ਦੋ ਬੋਤਲਾਂ ਲੈ ਲਈਆਂ। ਤੇ ਇੱਧਰ ਬੱਬਾ ਜੀ ਰਸ਼ ਬਹੁਤ ਜ਼ਿਆਦਾ ਆ ਤੇ ਇੱਕ ਬੰਦਾ ਸਾਡਾ ਆ ਬੈਠਾ ਆ। ਹੁਣ ਘੈਂਟ ਆ ਜੀ ਕੰਮ। ਚਲੀਏ ਲਾਡੋ, ਉਹਦੇ ਵਿੱਚ ਹੀ ਆ, ਕੱਢ ਲਈ।
ਚਲੋ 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 ਚਲੋ।
ਲੋ ਜੀ, ਮੌਸਮ ਬਹੁਤ ਵਧੀਆ ਆ, ਇਹ ਥੋੜਾ ਜਿਹਾ ਹੁੰਮ ਹੋਇਆ ਪਿਆ ਆ। ਵੀ ਭਾਜੀ ਕਹਿੰਦੇ ਚਾਹ ਲੈ ਆਏ ਆ ਕਿਹੜੀ, ਭਾਜੀ ਕਹਿੰਦਾ ਵੀ ਇੱਦਾਂ ਦੀ ਚਾਹ ਮੈਂ ਵੀ ਪੀਂਦਾ ਆ, ਹਨਾ ਭਾਜੀ? ਹੋਰ ਭਾਜੀ ਠੀਕ ਠਾਕ?
ਮੇਰੀਆਂ ਅੱਖਾਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਰਿਹਾ।
ਐਂ ਭਾਜੀ ਕਹਿੰਦਾ ਮੇਰੀ ਅੱਖਾਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਰਿਹਾ ਹੈ। ਹੋਰ ਭਾਜੀ ਠੀਕ ਠਾਕ? Okay report. ਹੁਣ ਭਾਜੀ ਨੇ ਚਾਹ ਲਿਆਂਦੀ, ਆਪਾਂ ਚੈੱਕ ਕਰਦੇ ਆ ਕਿੱਦਾਂ ਦੀ ਬਣਾਈ ਆ ਭਾਜੀ ਨੇ, ਤੇ ਭਾਈ ਨੂੰ ਆਪਾਂ ਦੱਸਦੇ ਆ ਰਿਸਪੌਂਸ ਕਿੱਦਾਂ ਦਾ। ਕਿਆ ਵਾ ਉਹ ਬੱਲੇ ਭਾਜੀ ਬੱਲੇ, ਬਹੁਤ ਵਧੀਆ ਚਾਹ ਦਾ ਬਾਬਾ ਜੀ ਸਿਰਾ ਆ ਕੰਮ। ਕੀ ਹੋਇਆ? ਹੋਰ ਭਾਜੀ ਓਕੇ ਰਿਪੋਰਟ, ਚਾਹ ਬਹੁਤ ਸਵਾਦ ਆ ਤੇ ਸਿਰਾ ਲਾਤਾ ਮੇਰਾ ਭਰਾ, ਧੰਨਵਾਦ ਤੇਰਾ। ਹਾਂ ਬਾਬਾ ਜੀ, ਆਪਾਂ ਬਲੌਗ ਪਾਈ ਦਾ ਨੈੱਟ ਤੇ, ਹਾਂ ਤੁਹਾਨੂੰ ਦਿਖਾਊਂਗਾ ਮੈਂ ਕੋਈ ਨਾ।
ਹੂੰ
ਕਿੱਦਾਂ ਸਵਾਦ ਆ? ਨਹੀਂ ਮੈਂ ਨਹੀਂ ਖਾਣੀ ਯਾਰ, ਮੈਨੂੰ ਨਹੀਂ ਪਸੰਦ, ਮੈਨੂੰ ਨਹੀਂ ਪਸੰਦ।
ਵਧੀਆ ਬਣੀ ਆ, ਖਾ ਕੇ ਦੇਖੋ, ਸਿਹਤ ਲਈ ਵਧੀਆ ਹੁੰਦੀ ਹੈ ਵੀ।
ਅੱਛਾ ਜੀ, ਮੈਨੂੰ ਪਸੰਦ ਨਹੀਂ ਯਾਰ, ਖਾਓ ਤੁਸੀਂ।
ਹੂੰ।
ਆ ਲੈ ਮੈਨੂੰ ਫੋਨ।
ਖਾਣੀ ਆ?
ਨਹੀਂ ਨਹੀਂ, ਮੈਂ ਚਾਹ ਪੀ ਲੈਣੀ ਇਕੱਲੀ, ਉਹਨਾਂ ਨੂੰ ਖਵਾ ਦੇ।
ਜਿਹੜੇ ਵਿੱਚ ਦੇਖਣ ਦੇ ਉਹਨੂੰ ਕਹਿੰਦਾ
ਆ ਲੈ ਫੜ ਫੋਨ, ਤੁਸੀਂ ਖਾਓ। ਹੋਰ ਕੀ ਆ ਖਾਣ ਨੂੰ?
ਦੇਖੋ ਯਾਰ, ਬਹੁਤ ਕੁਝ ਆ।
ਸੱਚੀ ਯਾਰ ਬਹੁਤ ਕੁਝ, ਮਤਲਬ ਸਮੋਸੇ ਹੈਗੇ।
ਸਮੋਸੇ ਵੀ, ਪਕੌੜੇ ਵੀ। ਸਮੋਸੇ ਨਹੀਂ ਕਰਦੇ।
ਉਸਤਾਦ, excuse me bro, come in bro. ਪਾਪਾ ਪਾਪਾ ਉੱਠ ਗਿਆ ਵੇ। ਪਾਪਾ ਤੈਨੂੰ ਨਹੀਂ ਕਿਹਾ, ਤੂੰ ਸੌਂ ਜਾ।
ਚਾਹ ਦੇਖੋ ਮੈਨੂੰ ਉਹ ਪੀ ਗਏ ਓਏ, ਚਾਹ ਮੈਂ ਕਿਹੜੀ ਆ। ਆਏ ਰੱਬਾ ਮੇਰਿਆ, ਤੈਨੂੰ ਪਰਪੋਜ਼ ਉਹਦੇ ਹੋਣ ਜਿਹੇ ਲੱਗੇ ਸੀ ਨੀ, ਸਾਨੂੰ ਵੀ ਲੜਾਈਆਂ 'ਚ ਬੁਲਾਉਣ ਜਿਹੇ ਲੱਗੇ ਸੀ। ਓਏ ਹੋਏ, ਚਾਹ ਬਹੁਤ ਸਾਰਾ, ਚਾਹ ਖੋਲਦੀ ਅੱਖਾਂ। ਚਾਹ ਬਹੁਤ ਸਵਾ- ਚਾਹ ਚਾਹ ਬਹੁਤ ਸਵਾਦ ਆ।
ਬੰਦਾ ਆਪਣੇ ਹੱਥ ਬਣਾ ਕੇ ਲਿਆ ਨਾ।
ਸੱਟ ਲਿਆ ਫੋਨ?
ਹੋਰ ਕੀ, ਕੁਝ ਨਹੀਂ ਹੋਇਆ ਵੇਲਾ।
ਬਚ ਗਿਆ, ਦਿਖਾ।
ਦੋ ਵਾਰੀ ਡਿੱਗ ਪਿਆ ਜਦੋਂ ਦਾ ਲਿਆ ਆ, ਪਰ ਟਿੱਕਾ ਵੀ ਨਹੀਂ।
ਕਵਰ ਪਾਇਆ ਉਹਨੂੰ, ਕਵਰ ਪਾ ਦਾ। ਕਵਰ ਕਿੱਥੇ ਆ ਇਹਦਾ?
ਬਾਬਾ ਯਾਰ, ਮੈਂ ਆਪ ਹੀ ਨਹੀਂ ਪਾਇਆ।
ਹੂੰ ਕਵਰ ਪਾ ਇਹਨੂੰ।
ਬਹੁਤ ਕੁਝ ਰਹਿ ਜਾਂਦਾ। ਇਹ ਟੁੱਟ ਗਿਆ ਤਾਂ ਸਮਝ ਲਾ ਮੇਰਾ ਦਿਲ, ਸਮਝ ਲਾ ਮੇਰਾ ਦਿਲ ਟੁੱਟ ਗਿਆ।
ਤਾਂ ਹੀ ਪੰਗੇ ਲੈਣ ਦਾ ਬਹੁਤ ਕੁਝ ਆ। ਚਾਹ ਦੇਖੋ ਉਸਤਾਦ ਜੀ, ਚਾਹ ਬਹੁਤ ਸਵਾਦ ਆ।
ਆਹ ਭਈਆ ਆ, ਤੁਹਾਨੂੰ ਆਉਣਾ ਪੈਣੀ।
ਲੈਣ ਦੇ, ਹੁਣ ਨਹੀਂ ਖਾਣਾ।
ਨੈਟ ਹੀ ਨਹੀਂ ਚੱਲਣ ਦੇ।
ਰਹਿਣ ਦੇ ਭਰਾਵਾ, ਖਾ ਜੇ ਕਿੱਥੇ ਕਰਨੀ ਆ ਉਹ ਹੱਥ ਉਹਦੇ ਪਿੱਛੇ ਹੀ ਆ।
ਹਾਂ, ਜਿਹੜੀ ਚੀਜ਼ ਲਿਆਉਂਦੇ ਆ ਉਹ ਚ ਵੀ ਸਮੈਲ ਉਦਾਂ ਦੀ ਆਉਣੀ ਲੱਗ ਪਈ। ਔਖਾ ਹੀ ਆ।
ਹੋਰ ਕੀ, ਚਿਤੜਾ ਜਿਹਾ ਹੋਈ ਜਾਂਦਾ ਮੰਮਾ, ਪੈਰ ਘੁੰਮੀ ਜਾਂਦਾ।
ਹੋਰ ਹੁਣ ਕੀ ਕਰੀਏ?
ਉਹ ਬਾਲ ਬੂਲ ਮੰਮਾ ਤੋਂ ਕਟਾ ਲਾ ਦਾ ਇਹ।
ਇਹ ਇਹ ਨਹੀਂ ਕਟਾ
ਉਹ ਵਾਲਾ ਬੱਬੂ ਮਾਨ ਬਣਿਆ।
ਹੂੰ, ਨਾਰੇ ਚ ਗੀਤ ਆਉਣ ਲੱਗਾ ਆ ਨਵਾਂ, ਬਾਜ ਨੂੰ ਬੰਦੇ ਜਾਣ ਜਾਣ।
ਪਾਜਲ ਪਾ ਦੇ ਯਾਰ ਯਾਰ ਨੀ।
ਮੁੰਡਾ ਗੀਤ ਪਟਾਰੀ ਵਾਲਾ।
ਖਾਣ ਪੀਣ ਦਾ ਭਾਜੀ ਯਾਰ ਆਪਣਾ ਇੱਕ ਸਪਰਾਈਟ ਦੇ ਦੇ ਭਾਜੀ ਮੈਨੂੰ, ਪੈਸੇ ਦੇ ਦੇ ਇਹਦੇ। ਆਹ ਦੇ ਦਿਓ, ਛੋਟੀ ਲੈਣੀ ਉਹ। ਤੇ ਸਪਰਾਈਟ ਪੀ ਲਈਏ ਮਾੜਾ ਜਿਹਾ, ਥੋੜਾ ਜਿਹਾ ਮਨ ਜਿਹਾ ਸੈੱਟ ਹੋ ਜਾਵੇ। ਹਾਂ, ਆਹ ਵਾਲੀ ਚਾਹੀਦੀ। ਚਿਲਡ ਆ ਕੰਮ।
ਚਲੋ।
ਪੱਚੀ ਰੁਪਏ ਦੀ ਆ ਤਾਂ ਵੀਹ ਦੀ ਨਹੀਂ ਇਹ।
ਆਪਣੇ ਉੱਥੇ
ਲਿਆ ਦੇ ਤਾਂ ਪੀਏ ਫੇ।
ਪੰਜ ਪੰਜ ਫੜ ਗਏ ਆਪਣੇ।
ਅੱਛਾ, ਖੋਲ ਕੇ ਦੇ ਦੇ, ਬਣਾਈ ਚੱਲ।
ਲੋ ਜੀ,
ਸਾਡੇ ਮੋਟਰਸਾਈਕਲ ਦਾ ਜਿਹੜਾ ਆਪਣਾ ਲੋਕ ਆ, ਲੱਗਦਾ ਨਹੀਂ ਪਿਆ, ਮੰਨੂ ਭਰਾ ਨੇ ਲੋਕ ਲਾਤਾ ਆ। ਇੱਧਰ ਯਾਰ ਹੁਣੀ ਸਪਰਾਈਟ ਪੀਂਦੇ ਆ, ਨਾਲ ਮੰਨੂ ਭਰਾ ਆਪਣੇ। ਉਹਨੂੰ ਪੀ ਲਾ।
ਤੁਹਾਨੂੰ ਸਾਰਿਆਂ ਨੂੰ ਸਵੇਰੇ ਦਿਖਾਉਣੀ ਆਪਾਂ ਜਗ੍ਹਾ।
ਮੱਥਾ ਟਿਕਾਵਾਂਗੇ।
ਕਰਾਂਗੇ ਫੁੱਲ ਇੰਜੋਇਮੈਂਟ ਜੋ ਵੀ ਹੋਊਗਾ।
ਜਿਹਨੇ ਮੱਥਾ ਟੇਕਣਾ, ਸਵੇਰੇ ਲਾਈਵ ਤੇ ਆ ਜਿਓ।
ਹੂੰ
ਲਾਈਵ ਹੋ ਕੇ ਮੱਥਾ ਟਿਕਾਵਾਂਗੇ ਸਾਰਿਆਂ ਦਾ।
ਲਾਈਵ ਹੋਵਾਂਗੇ ਇੰਸਟਾਗ੍ਰਾਮ ਤੇ ਤੇ ਬਾਕੀ ਬਲੌਗ ਦਾ।
ਬਾਕੀ ਜਿਹੜਾ ਅੱਜ ਬਲੌਗ ਪਾਇਆ ਹੈ, ਸਾਰੇ ਜਣੇ ਦੇਖੋ, ਪੂਰਾ ਪਿਆਰ ਦਵੋ। ਮਿਲਦੇ ਹਾਂ ਫਿਰ ਸੋਮਵਾਰ ਨੂੰ।
ਹਾਂਜੀ, ਰੋਟੀ ਰੋਟੀ ਲੈ ਲਈ ਆ, ਲਓ ਆ ਮਿਰਚਾਂ ਤੂੰ ਖਾਣੀਆਂ ਨੇ, ਮਿਰਚਾਂ ਤੂੰ ਖਾਣੀਆਂ। ਸਾਰੀਆਂ ਮਿਰਚਾਂ ਇਹਨੇ ਖਾਣੀਆਂ, ਇਹ ਲਈ ਰੱਖੀਆਂ ਇਹ, ਹਨਾ ਮੈਨੂੰ ਇਹ ਜਿੰਨੀਆਂ ਵੀ ਮਿਰਚਾਂ ਸਾਰੀਆਂ ਇਹਦੀਆਂ, ਇਹ ਨਹੀਂ ਖਾਣੀਆਂ, ਠੀਕ ਆ?
ਹੂੰ ਮੁੜ ਕੇ ਜਦੋਂ ਅਸੀਂ ਜਾਣਾ ਨਾ ਆਏ ਤਾਂ ਮੋਟਰਸਾਈਕਲ ਤੇ, ਮੁੜ ਕੇ ਗੱਡੀ 'ਚ ਜਾਣਾ ਅਸੀਂ।
ਹਾਂ ਹਾਂ, ਗੱਡੀ 'ਚ ਜਾਣਾ। ਇੱਕ ਵਾਰੀ 'ਚ ਸਾਰੀਆਂ ਮਿਰਚਾਂ ਖਾ ਜਾਂਦਾ ਇਹ। ਆਹ ਜਿੰਨੀਆਂ ਆਹ ਜਿੰਨੀਆਂ ਮਿਰਚਾਂ ਸਾਰੀਆਂ ਇਹਨੇ ਖਾਣੀਆਂ। ਚਲੋ ਸਾਰੀਆਂ ਮਿਰਚਾਂ ਖਾ। ਇੱਕ ਵਾਰੀ 'ਚ ਪੰਦਰਾਂ ਮਿਰਚਾਂ ਖਾ ਜਾਂਦਾ ਇਹ। ਇਹਦੇ ਵਾਲ ਮਿਰਚਾਂ ਨੇ ਵਧੇ ਆ, ਹਨਾ? ਵਾਲ ਤੇਰੇ ਮਿਰਚਾਂ ਨੇ ਵਧੇ ਆ, ਹਨਾ?
ਕੋਈ ਸ਼ੈਂਪੂ ਲਾਉਣ ਦੀ ਲੋੜ ਨਹੀਂ।
ਕੋਈ ਕੋਈ ਸ਼ੈਂਪੂ ਲਾਉਣ ਦੀ ਲੋੜ ਨਹੀਂ, ਮਿਰਚਾਂ ਖਾਓਗੇ ਤਾਂ ਵਾਲ ਵੱਧ ਜਾਣਗੇ। ਇਹਨੇ ਅੱਧੀ ਵਧਾਏ ਆ ਵਾਲ।
ਮੈਂ ਤੁਸੀਂ ਵੀ ਟੈਸਟ ਕਰਕੇ ਦੇਖੋ।
ਹੂੰ ਜੋ ਵੀ ਆਪਣਾ ਰੋਟੀ ਪਾਣੀ ਦਾ ਪ੍ਰੋਗਰਾਮ ਸਾਰਾ ਇੱਥੇ ਫਿਨਿਸ਼ ਹੋ ਜਾਣਾ, ਫਿਰ ਆਪਾਂ ਸੌਣ ਦਾ ਜੁਗਾੜ ਕਰਦੇ ਹਾਂ, ਰੂਮ ਵਗੈਰਾ ਵੇਖਦੇ ਹਾਂ ਤੇ ਬਾਕੀ ਤਾਂ ਨਾ ਅੱਗੇ ਮਿਲਦੇ ਤਾਂ ਨਾ ਬਲੌਗ। ਹਾਂਜੀ, ਲਓ ਜੀ, ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ ਤੇ ਉੱਤੇ ਗੱਡੀਆਂ ਨਿਕਲੀਆਂ ਬਾਬੇ ਬਾਲਕ ਨਾਥ ਨੂੰ ਤੇ ਹਨੇਰਾ ਬਹੁਤ ਜ਼ਿਆਦਾ ਆ ਤੇ ਹੁਣ ਸੋਚਿਆ ਹੀ ਨਿਕਲੀਏ ਬਾਬੇ ਬਾਲਕ ਨਾਥ ਨੂੰ। ਤੇ ਗੱਡੀ ਦੇ ਫਿਲਟਰ ਸਾਫ਼ ਕਰਾ ਲਏ ਆ, ਮੈਨੂੰ ਭਾਈ ਆਪ ਡਰਾਈਵ ਕਰਦੇ ਪਏ ਆ, ਕਹਿੰਦੇ ਵੇਖ ਮੈਂ ਕਰਨੀ ਆ, ਮੈਂ ਕਿਹਾ ਚੱਲ ਤੂੰ ਕਰ ਲਾ। ਤੇ ਮੈਨੂੰ ਡਰਾਈਵ ਕਰਦਾ ਪਿਆ ਤੇ ਮੈਂ ਪਿੱਛੇ ਬਹਿ ਗਿਆ, ਸੌਰਵ ਗੱਬੇ ਬੈਠਾ ਆ। ਹੁਣ ਆਪਾਂ ਚੱਲੇ ਆ ਬਾਬਾ ਬਾਲਕ ਨਾਥ ਜੀ ਦੇ। ਦੋ ਘੰਟੇ ਲੱਗ ਜਾਂਦੇ ਨੇ, ਦੋ ਘੰਟੇ ਦਾ ਰਾਹ ਆ। ਇੱਕ ਵਜੇ ਤੱਕ ਪਹੁੰਚ ਜਾਣਾ, ਚਾਰ ਘੰਟੇ ਆਪਾਂ ਬਾਬਾ ਬਾਲਕ ਨਾਥ ਜੀ ਤੇ ਪਹੁੰਚ ਜਾਣਾ ਆ। ਚਲੋ ਬਾਕੀ ਤੁਸੀਂ ਵੀ ਚੈੱਕ ਕਰੋ ਬਲੌਗ ਅੱਗੇ ਤੋਂ ਅੱਗੇ। ਰਾਤ ਨੂੰ ਹਨੇਰੇ ਵਿੱਚ ਇਸ ਜਗ੍ਹਾ ਦੀ ਬੰਦਾ ਬਣਾਈ ਜਾਣਾ ਹੈ। Okay, thank you.
I love Una. ਲਓ ਜੀ,
I love ਨਾ। ਲੋ ਜੀ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਹਜੇ ਆਪਾਂ ਰਹਿ ਗਿਆ ਚਾਲੀ ਕੁ ਕਿਲੋਮੀਟਰ ਰਹਿ ਗਿਆ, ਡੇਢ ਕੁ ਵਜੇ ਤੱਕ ਪਹੁੰਚ ਜਾਣਾ ਆ ਬਾਬੇ ਬਾਲਕ ਨਾਥ ਦੇ।
ਬਾਬੇ ਬਾਲਕ ਨਾਥ।
ਤੇ ਮਜ਼ਾ ਆ ਰਿਹਾ ਪੂਰਾ, ਚਿੱਲ ਕਰਦੇ ਪਏ ਆ, ਕੋਈ ਥਕਾਵਟ ਨਹੀਂ, ਕੋਈ ਕੋਈ ਕੁਛ ਨਹੀਂ, ਚਿੱਲ ਕਰਦੇ ਪਏ ਆ। ਜਿਹੜੇ ਸਾਡੇ ਗੱਡੀ ਆਪਣੇ ਉਹਨਾਂ ਨੂੰ ਆਪਣੇ ਉਹਨਾਂ ਨੇ ਇਹੀ ਕਹਿਣਾ ਆ ਵੀ ਕੀ ਫਾਇਦਾ ਉਹ ਧੱਕੇ ਖਾਂਦੇ ਗਏ, ਏਦਾਂ ਹੋ ਗਿਆ, ਓਦਾਂ ਹੋ ਗਿਆ। ਆਪਾਂ ਪਹਿਲਾਂ ਦੱਸ ਦਈਏ, ਚਿੱਲ ਕਰਦੇ ਆ ਪੂਰਾ। ਜਿੱਥੇ ਦਿਲ ਕਰਦਾ ਉੱਥੇ ਰੁਕਾਂਗੇ, ਜਿੱਥੇ ਦਿਲ ਕਰਦਾ ਉੱਥੇ ਨਵਾਂਗੇ, ਚਿੱਲ ਕਰਾਂਗੇ, ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ, ਚਿੱਲ ਮੋਡ ਪੂਰਾ ਆਨ, ਨਜ਼ਾਰੇ ਜ਼ਿੰਦਗੀ ਦੇ ਪੂਰੇ।
Normal power.
Normal normal ਪਾਓ, ਪਾਵਰ ਨਾ ਪਾਓ। ਪਾਵਰ ਉੱਦੇ ਬੜੀ ਮੋਟਰਸਾਈਕਲ 'ਚ। ਪਾਵਰ ਦਾ ਕੀ ਰੇਟ ਆ? ਨੜਿਨਵੇਂ ਰੁਪਏ ਤੇ ਨੋਰਮਲ ਦਾ ਪਚਾਨਵੇਂ ਰੁਪਏ। ਆ ਬੱਲੇ ਬੱਲੇ। ਦੋ ਲੀਟਰ ਦੋ ਪੁਆਇੰਟ ਪੰਦਰਾਂ, ਪੰਜ ਸੌ ਦਾ ਪੈ ਗਿਆ ਟੋਟਲ ਨਾ। ਪੈਂਟਰਾਂ ਲੱਗਾ ਇਹਨੂੰ। ਦੇ ਦੇ ਪੈਸੇ ਮੈਨੂੰ। ਮੰਨੂ ਕਹਿੰਦੇ ਕੈਸ਼ੀਅਰ ਬਣਿਆ ਪਿਆ। ਮੰਨੂ ਕੈਸ਼ੀਅਰ ਬਣਿਆ ਤੂੰ ਅੱਜ। ਛੱਡ ਦੇ ਫੋਨ ਹੁਣ, ਬੱਸ ਕਰ। ਖੋਲ ਅੰਕਲ ਤੋਂ ਪੈਸੇ। ਮੰਨੂ ਓਏ, ਓਏ ਮੰਨੂ, ਖੋਲਾ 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 ਸਾਲਾ ਖੋਲਾ। ਆਇਆ ਤੂੰ ਇੱਥੇ ਕੀ ਡੀਕਦਾ ਹੁਣ? ਉਹ ਖੜਾ ਕਿੱਦਾਂ ਆ? ਉਹ ਤੂੰ ਕਿੱਦਾਂ ਖੜਾ ਆ?
ਸੰਤਾਂ ਦੇ ਨਾਂ ਦੀ, ਦੇ ਨਾਂ ਦੀ ਵੇਲ, ਪੰਜਾਹ ਰੁਪਏ ਦੀ ਵੇਲ, ਤੁਹਾਡੇ ਨਾਂ ਦੀ ਵੇਲ, ਜਿਹੜੇ ਬਲੌਗ ਸਾਡਾ ਦੇਖਦੇ ਉਹਨਾਂ ਦੇ ਨਾਂ ਦੀ ਵੇਲ।
ਆਇਆ ਆਇਆ ਹੈ ਕਿੱਦਾਂ? ਫੇਰ ਕੀ ਹੋਇਆ? ਉੱਥੇ ਸਾਰਾ ਟੱਟੀ ਨਹੀਂ ਉਹਦੀ, ਉੱਥੇ ਕਿਤੇ ਆਉਂਦੀ ਨਹੀਂ। ਦੱਸ, ਕਹਿੰਦਾ ਲੇਡੀਜ਼ ਬਾਥਰੂਮ ਆਹੋ ਦੱਸ। ਮੈਨੂੰ ਹੁਣ ਪਿਲਾਉਂਗਾ ਫੈਂਟਾ ਸਪਰਾਈਟ।
ਫੈਂਟਾ ਫੈਂਟਾ ਪਲਾ ਕੇ ਤਾਂ ਫੈਂਟਾ ਲਾਉਂਗਾ।
ਆਹ ਚੱਕ ਲਿਆ ਇੱਕ, ਆਹ ਸਪਰਾਈਟ ਕੱਢ ਲਿਆ ਜਾ।
ਲੋ ਜੀ, ਸਾਡੇ ਵਿਕਰਮ ਭਾਜੀ ਵੀ ਗਏ ਆ ਹੁਣ ਨਾਲ ਦੇਖਣ, ਦੇਖਦੇ ਦੇ ਕਿੱਦਾਂ ਆ। ਹੋਰ ਕੋਈ ਚੱਕ ਲਿਆ ਫਿਰ ਜੇ ਉਹ ਗਰਮ ਆ। ਆਹੋ, ਲੈ ਲਓ ਲੈ ਲਓ, ਪੀਣੀ ਆ, ਕੋਈ ਗੱਲ ਨਹੀਂ।
ਗਰਮ ਆ, ਰਹਿਣ ਦੇ, ਪੈਸੇ ਲੈ ਲੈ ਬਸ।
ਸਾਰਾ ਹੀ ਗਰਮ ਹੈ। ਪ੍ਰੋਗਰਾਮ ਕੈਂਸਲ, ਪ੍ਰੋਗਰਾਮ ਕੈਂਸਲ।
ਲੈ ਵੀ ਪ੍ਰੋਗਰਾਮ ਕੈਂਸਲ ਹੋ ਗਿਆ, ਕਹਿੰਦੇ ਗਰਮ ਕਰਕੇ ਤਾਂ ਹੁਣ ਚਲੋ
ਗਰਮ
ਗਰਮ ਬਹੁਤ ਜ਼ਿਆਦਾ ਆ, ਉਹ ਤਾਂ ਇਦਾਂ
ਚੱਲੀਏ। ਬਾਅਦ ਚ
ਅੱਧੀ ਪਲੇਟ।
ਲੱਗਦਾ ਜਿੱਦਾਂ ਆਪ ਗਰਮ ਕੀਤੀ ਹੁੰਦੀ।
ਆਪ ਗਰਮ ਕੀਤੀ ਹੁੰਦੀ ਆ।
ਬਾਬਾ ਜੀ ਤਾਂ ਚੁੱਲ੍ਹੇ ਨੀ ਲੱਗੀ ਜਾਂਦੀਆਂ।
ਹਾਂਜੀ, ਲੋ ਬਾਬਿਓ, ਕਿੱਥੇ ਆ ਕੇ ਕਹਿੰਦੇ?
ਬਾਬੇ ਬਾਲਕ ਨਾਥ ਦੇ।
ਹਾਂਜੀ, ਬਾਬੇ ਬਾਲਕ ਨਾਥ ਦੇ ਆ ਗਏ ਆ। ਲੋਕੇਸ਼ਨ ਚੈੱਕ ਕਰੋ ਬਾਬਿਓ। ਡੇਢ ਵੱਜ ਗਿਆ, ਜ਼ਿਆਦਾ ਟਾਈਮ ਹੋ ਗਿਆ, ਦਸ ਵੀਹ ਮਿੰਟ ਉੱਪਰ ਹੀ ਹੋ ਗਏ ਆ। ਤੇ ਬਹੁਤ ਹੀ ਵਧੀਆ ਮੌਸਮ ਆ ਤੇ ਮੈਂ ਕਿਹਾ ਚਿੱਲ ਮੋਡ ਆਉਣ। ਇੱਕ ਮਿੰਟ ਵੀ ਅੱਖ ਨਹੀਂ ਲੱਗੀ, ਜੇ ਕਹਿ ਦਈਏ ਵੀ ਇੱਕ ਮਿੰਟ ਵੀ ਅੱਖ ਲੱਗੀ ਹੋਵੇ, ਇੱਕ ਮਿੰਟ ਲਈ ਵੀ ਨਹੀਂ ਅੱਖ ਲੱਗੀ। ਤੇ ਬਹੁਤ ਹੀ ਵਧੀਆ ਮੌਸਮ ਆ ਤੇ ਇੰਨਾ ਕੁ ਰੋਮਾਂਟਿਕ ਮੌਸਮ ਹੋਇਆ ਪਿਆ ਨਾ, ਪਹਾੜ ਚੈੱਕ ਕਰੋ। ਬਹੁਤ ਹੀ ਵਧੀਆ ਮੌਸਮ ਸੀਗਾ ਤੇ ਬਹੁਤ ਹੀ ਬਹੁਤ ਹੀ ਜ਼ਿਆਦਾ। ਤੇ ਜੇ ਆਪਾਂ ਸਵੇਰੇ ਤੁਰਦੇ ਤੇ ਫੇਰ ਧੁੱਪ 'ਚ ਧੁੱਪ ਬਹੁਤ ਹੋ ਜਾਣੀ ਸੀ, ਤੇ ਆਪਾਂ ਆਪਣੇ ਉਸ ਹਿਸਾਬ ਨਾਲ ਤੁਰੇ ਆ ਵੀ ਟਾਈਮ ਨਾਲ ਪਹੁੰਚ ਜਾਈਏ, ਉਸ ਹਿਸਾਬ ਨਾਲ ਹੀ ਆਪਾਂ ਇੱਥੇ ਪਹੁੰਚ ਗਏ ਆ। ਤੁਸੀਂ ਲੋਕੇਸ਼ਨ ਚੈੱਕ ਕਰੋ, ਆਹ ਦੇਖੋ ਜੀ। ਹੂੰ ਗੱਡੀਆਂ ਜਾਂਦੀਆਂ ਪਈਆਂ, ਟਰੱਕ ਜਾਂਦੇ ਪਏ ਆ। ਤੇ ਇੱਧਰ ਦੇਖੋ, ਟਰੱਕ 'ਚ ਪਿਚਕਾਰੀਆਂ ਚੱਲਣ ਡਈਆਂ ਆ, ਉਲਟੀਆਂ ਕਰ ਦਿੰਦੇ ਲੋਕੀ। ਕਾਫੀ ਜਾਣੇ ਉੱਦਾਂ ਜਾਂਦੇ, ਰਸ਼ ਬਹੁਤ ਜ਼ਿਆਦਾ ਆਣਾ ਮੈਨੂੰ ਫਿਰ ਵੀ ਦੇ ਲਾ, ਰਾਤ ਦਾ ਡੇਢ ਵਜਾ, ਡੇਢ ਦੋ ਦਾ ਟਾਈਮ ਆ। ਲੋ ਜੀ, ਪਹੁੰਚ ਗਏ ਆ। ਬਾਕੀ ਤੁਸੀਂ ਬਲੌਗ ਦੇਖੋ, ਫੁੱਲ ਫੁੱਲ ਬਲੌਗ ਦੇਖਿਓ, ਹਜੇ ਬਹੁਤ ਜ਼ਿਆਦਾ ਬਲੌਗ ਪਿਆ ਹੋਇਆ। ਹਾਂਜੀ, ਲੋ ਜੀ, ਪਹੁੰਚ ਗਏ ਆ ਜੀ। ਮੋਟਰਸਾਈਕਲ ਪਾਰਕਿੰਗ ਤੇ ਲੱਗੇ ਆ ਲਾਉਣ ਆ। ਭੰਗ ਦੇ ਵਿੱਚ ਪਾਰਕਿੰਗ ਆ, ਭੰਗ ਤੇ ਪਾਰਕਿੰਗ ਦਾ। ਤੇ ਉਧਰ ਪਾਰਕਿੰਗ ਵਾਲੇ ਭਾਜੀ ਆਪ ਖਰਾ ਪਬਜੀ ਖੇਡਣ ਦੇ ਆ। ਭਾਈ ਲਾਤਾ ਮੋਟਰਸਾਈਕਲ। ਭਾਈ ਕਿੰਨੀ ਪਰਚੀ, ਕੀ ਹਿਸਾਬ ਕਿਤਾਬ ਆ? ਚਾਰ ਸੌ ਰੁਪਈਆ, ਚਾਲ ਚਾਲੀ ਰੁਪਏ। ਮੈਂ ਕਹਿੰਦਾ ਚਾਰ ਸੌ ਭਾਈ ਕਹਿੰਦਾ।
ਨੰਬਰ
ਪੀ ਬੀ ਜ਼ੀਰੋ ਅੱਠ ਈ ਪੀ ਸਤਾਹਠ ਜ਼ੀਰੋ ਛੇ।
ਚਾਲੀ ਰੁਪਏ ਦੇ
ਲੋ ਜੀ, ਚਾਲੀ ਰੁਪਏ ਪਰਚੀ ਲੱਗੀ ਆਪਣੀ ਇੱਥੇ ਤੇ ਸ਼ਰਮਾ ਪਾਰਕਿੰਗ ਤੇ
ਕਿਆ ਅੱਧੇ ਅੱਧੇ ਯਾਰ, ਤੂੰ ਬਾਰ ਬਾਰ ਇੱਥੇ ਲਗਾ ਰਿਹਾ।
ਲਓ ਉਸਤਾਦ ਜੀ।
ਮੰਨੂ ਭਾਈ ਪਰਚੀ ਲੱਗੇ ਦੇ ਆ। ਹੋਰ ਵੀ ਮੰਨੂ ਭਾਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਇਹੀ ਚਾਹੁੰਦੇ ਆ, ਕੋਈ ਜਗ੍ਹਾ ਜੀ ਲੱਭੋ ਤੇ ਲਿਟ ਗਏ। ਨੀਂਦ ਬਹੁਤ ਆਈ ਹੈ ਬਾਬਾ ਜੀ।
ਇਸ ਟਾਈਮ ਨੀਂਦ ਤਾਂ ਨਹੀਂ ਆਈ ਹੈਗੀ।
ਇਹਦੇ ਮੈਂ ਕਹਿੰਦਾ ਬਾਲ ਲਾਈਏ ਕੱਲ ਨੂੰ ਸਵੇਰ ਨੂੰ ਇੱਥੋਂ।
ਬਾਲ ਨਹੀਂ, ਨਾ ਨਾ ਨਾ, ਬਾਲ ਨਹੀਂ ਕਟਾਉਣੇ, ਹਲੇ ਹੋਰ ਵਧਾਉਣੇ।
ਇਹਦੇ ਲਵਾ ਪਹਿਲਾਂ ਉਸ ਤਰ੍ਹਾਂ।
ਇਹ ਵਾਲ ਹਲੇ ਹੋਰ ਵਧਣੇ ਆ।
ਤੈਨੂੰ ਮੈਂ ਦੱਸਾਂ, ਤੂੰ ਜ਼ੁਲਫਾਂ ਦੇ ਜਾਲ ਤੇ ਕਿਸੇ ਨੂੰ ਪਾ ਲੈਣਾ ਤੇ ਨਾ ਸਾਡਾ ਵੱਜਣਾ ਇਹ ਸਾਲਾ।
ਇਹ ਜ਼ੁਲਫਾਂ 'ਚ ਇਹ ਜ਼ੁਲਫਾਂ 'ਚ ਫਸਾਉਣਾ ਆ ਕੋਈ।
ਕੀ ਕਹਿੰਦਾ ਜੁਲ ਉਹ ਯਾਰ ਕੀ ਕਹਿੰਦਾ? ਕਹਿੰਦਾ ਜੁਲਫਾ ਤੋਂ ਕਿਸੇ ਨੂੰ ਫਸਾਉਣਾ ਹੈ। ਛੱਤਰ ਨਾ ਪਵਾ ਦੇਣਾ ਇਹ ਜੁਲਫਾ ਦੇਖੀ ਕਿਤੇ। ਇਹ ਇਹ ਦੇਖੋ ਕੀ ਕਹਿੰਦੇ ਆ, ਕਹਿੰਦਾ ਜੁਲਫਾ ਚ ਫਸਾਉਣਾ ਹੈ ਕਿਸੇ ਨੂੰ।
ਕਰਦਾ ਨਹੀਂ ਪੈਂਦੇ।
ਇਹ ਲੱਛਣ ਹੈਗੇ ਛੱਤਰ ਵਾਲੇ ਉਦਾਂ।
ਜ਼ੁਲਫਾਂ ਦੇ ਫਾਦੇ ਸਾਰੇ ਮਰ ਜਾਣਾ ਜਿਹੜੀ ਫਸ ਗਈ।
ਮੁਸ਼ਕ ਹੀ ਪਾਉਣੀ, ਮੁਸ਼ਕ ਨਹੀਂ ਉਹਨੀ। ਕਹਿੰਦਾ ਆ ਕੀ ਬੱਬਾ, ਸ਼ੈਂਪੂ ਸ਼ੈਂਪੂ ਲਾ, ਕਲੀਨਿਕ ਪਲੱਸ। ਉੱਜੜੇ ਫਿਰਦੇ ਆ ਤੇਰੇ ਵਾਲ ਹੈ, ਉੱਜੜੇ ਫਿਰਦੇ ਆ ਤੇਰੇ ਵਾਲ।
ਸ਼ੈਂਪੂ ਪੂਰੇ ਲੱਗੇ ਹੋਏ ਐਨ ਓਕੇ ਰਿਪੋਰਟਾਂ। ਮਿਰਚਾਂ ਖਾ ਕੇ ਵਾਲ ਇਦਾਂ ਦੇ ਹੋਏ ਆ।
ਹਾਂ, ਮਿਰਚਾਂ ਖਾ ਕੇ।
ਮਿਰਚਾਂ ਖਾ ਕੇ ਵਾਲ ਇਦਾਂ ਦੇ।